ਮੂਸੇ ਵਾਲਾ ਦੁਬਾਰੇ ਆ ਗਿਆ ਜਿਹੜੇ ਪਹਿਲੀ ਮਰਦਾ ਭਰਾ ਗਿਆ ਸੀ ਉਸੇ ਪਹਿਲੀ ਦੁਬਾਰੇ ਆ ਗਿਆ ਇਹ ਵੀਡੀਓ ਨਾ ਮੇਰੀ ਭਾਈ ਅਮਰ ਤਾਂ ਮੰਨ ਲਈ ਅੱਜ ਕਿਸੇ ਸ਼ੋਅ ਚ ਗਿਆ ਠੀਕ ਆ ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ ਫਿਰ ਥਾਪੀ ਮਾਰ ਰਿਹਾ ਠੀਕ ਆ ਫਿਰ ਕਹਿ ਰਿਹਾ ਸਾਡਾ ਦੂਜਾ ਸਿੱਧੂ ਮੂਸੇ ਵਾਲਾ ਆ ਗਿਆ ਸਾਡਾ ਭਰਾ ਵਾਪਸ ਆ ਗਿਆ ਕਿਹੜੇ ਮੂੰਹ ਨਾਲ ਭਰਾ ਕਹਿ ਨਹੀਂਓ ਯਾਰ ਤੁਸੀਂ ਕਿੱਡੇ ਬੇਸ਼ਰਮ ਆ ਤੇ ਦਬਲ ਖੁਸ਼ੀ ਆ ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਥਾਪੋ ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ ਠੀਕ ਹੈ ਗੰਨ ਮੈਂ ਨਾਲੇ ਚੱਕਰ ਚ ਫੋਨ ਤੱਕ ਨਹੀਂ ਤੂੰ ਚੱਕਿਆ ਗਾਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀਆ ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ ਮੈਂ ਤਿੰਨ ਘੜੂੰਗਾ ਸਿੱਧੂ ਵਾਲੀ ਜਿਹੜੀ ਥਾਪੀ ਆ ਜਿਹੜੀ ਸਿੱਧੂ ਮਾਰਦਾ ਸੀ ਉੱਥੋਂ ਸ਼ੁਰੂ ਕਰਦੇ ਆ ਅੱਜ ਫੇਰ ਮੰਮੀ ਹਾ ਬੋਲੇ ਲਗਵਾਗੇ 1 2 3 ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ ਠੀਕ ਆ ਉਹ ਕਰ ਦਿੰਨੇ ਹੋ ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ ਤੂ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ ਇਹ ਵੀਡੀਓ ਨਾ ਮੇਰੀ ਭਈ ਅਮਰ ਤੋਂ ਮੰਨ ਲਈ ਅੱਜ ਕਿਸੇ ਸ਼ੋਅ ਚ ਗਿਆ ਠੀਕ ਆ ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ ਫਿਰ ਥਾਪੀ ਮਾਰ ਰਿਹਾ ਠੀਕ ਆ ਫਿਰ ਕਹਿ ਰਿਹਾ ਸਾਡਾ ਦੂਜਾ ਸਿੱਧੂ ਮੂਸੇ ਵਾਲਾ ਆ ਗਿਆ ਸਾਡਾ ਭਰਾ ਵਾਪਸ ਆ ਗਿਆ ਕਿਹੜੇ ਮੂੰਹ ਨਾਲ ਭਰਾ ਕਹਿ ਨਹੀਂਓ ਯਾਰ ਤੁਸੀਂ ਕਿੱਡੇ ਬੇਸ਼ਰਮ ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ ਠੀਕ ਹੈ ਗਨਮੈਨ ਨਾਲੇ ਚੱਕਰ ਚ ਫੋਨ ਤੱਕ ਨਹੀਂ ਤੂੰ ਚੱਕਿਆ ਗਾਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ ਠੀਕ ਆ ਉਹ ਕਰ ਦਿੰਨੇ ਹੋ ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ ਤੂੰ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ ਤੂੰ ਕਿਦੋਂ ਉਹਦੇ ਇਨਸਾਫ ਦੀ ਗੱਲ ਕਰ ਲਈ ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ ਠੀਕ ਆ ਉੱਥੇ ਆ ਚੀਜ਼ਾਂ ਤੇ ਹੋ ਜਾਂਦੇ ਨਾ ਲੈ ਯਾਰ ਉਹਦਾਂ ਨੂੰ ਅਜਿਹਾ ਤੋ ਤੋ ਕੋ ਹੋਰ ਮੰਗਦੀ ਨਹੀਂ ਹੈਗੇ ਜਦੋਂ ਤੂੰ ਉਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ ਚ ਜਮੀਰ ਨਾ ਦੀ ਚੀਜ਼ ਹੈਗੀ ਆ ਇਹ ਵੀਡੀਓ ਨਾ ਮੇਰੀ ਬਾਈ ਅਮਰਤ ਮਾਨ ਲਈ ਅੱਜ ਕਿਸੇ ਸ਼ੋਅ ਚ ਗਿਆ ਠੀਕ ਆ ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ ਫਿਰ ਥਾਪੀ ਮਾਰ ਰਿਹਾ ਠੀਕ ਆ ਫਿਰ ਕਹਿ ਰਿਹਾ ਸਾਡਾ ਦੂਜਾ ਸਿੱਧੂ ਮੂਸੇ ਵਾਲਾ ਆ ਗਿਆ ਸਾਡਾ ਭਰਾ ਵਾਪਸ ਆ ਗਿਆ ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ ਕਿੱਡੇ ਬੇਸ਼ਰਮ ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ ਠੀਕ ਹੈ ਗਨਮੈਨ ਨਾਲੇ ਚੱਕਰ ਚ ਫੋਨ ਤੱਕ ਨਹੀਂ ਤੂੰ ਚੱਕਿਆ ਗਾਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ ਠੀਕ ਆ ਉਹ ਕਰ ਦਿੰਨੇ ਹੋ ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ ਤੂ ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ ਤੂੰ ਕਿਦੋਂ ਉਹਦੇ ਇਨਸਾਫ ਦੀ ਗੱਲ ਕਰ ਲਈ ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ ਠੀਕ ਆ ਉੱਥੇ ਆ ਚੀਜ਼ਾਂ ਤੇ ਹੋ ਜਾਂਦੇ ਨਾ ਲੈ ਯਾਰ ਉਹਦਾਂ ਨੂੰ ਅਜਾ ਤੋ ਤੋ ਕੋ ਹੋਰ ਮੰਗਦੀ ਨਹੀਂ ਹੈਗੇ ਜਦੋਂ ਤੂੰ ਉਨਹੀਂ ਖੜਿਆ ਤਾਂ ਨੰਬਰ ਕੁੱਟਣੋਂ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ ਚ ਜਮੀਰ ਨਾਂ ਦੀ ਚੀਜ਼ ਹੈਗੀ ਆ